ਸੱਚਮੁੱਚ ਆਪਾਂ ਨੂੰ ਪਰਮੇਸ਼ਰ ਨੇ ਆਪਦੇ ਹੱਥਾਂ ਨਾਲ ਬਣਾਓ, ਆਪਣਾ ਬੁਰਾ ਕਰੂਗਾ? ਕਰੂਗਾ? ਨਹੀਂ ਕਰਦਾ ਗਾ। ਬੁਰੇ ਆਪਾਂ ਉਦੋਂ ਹੁੰਦੇ ਹਾਂ ਆਪਣੇ 'ਚ ਜਦੋਂ ਆਪਾਂ ਗਲਤੀਆਂ ਕਰਦੇ ਹਾਂ। ਹਾਲੇਲੂਇਆ। ਪਰਮੇਸ਼ਰ ਦੀਆਂ ਹਦਾਇਤਾਂ ਨੂੰ ਤੋੜਦੇ ਹਾਂ, ਪਰਮੇਸ਼ਰ ਤੋਂ ਬੇਮੁਖ ਹੁੰਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੋਈ ਬਾਪ ਆਪਦੇ ਮਾਂ ਪਿਓ ਆਪਦੇ ਬੱਚਿਆਂ ਦਾ ਬੁਰਾ ਚਾਹੁੰਦਾ ਵਾ? ਚਾਹੁੰਦਾ ਕੋਈ? ਭਲਾ ਉਹ ਜਿੰਨੇ ਵੀ ਮਰਜ਼ੀ ਭੈੜੇ ਹੋਣ, ਆਪਾਂ ਫੇਰ ਵੀ ਰੋਟੀ ਪਾਣੀ ਦਿੰਦੇ ਹਾਂ, ਉਹਨਾਂ ਨੂੰ ਸਾਂਭਦੇ ਹਾਂ। ਹਾਲੇਲੂਇਆ। ਅਤੇ ਪਰਮੇਸ਼ਰ ਵੀ ਆਪਾਂ, ਪਰਮੇਸ਼ਰ ਨੇ ਆਪਾਂ ਨੂੰ ਹੱਥਾਂ ਨਾਲ ਬਣਾਉਣਾ, ਆਪਣਾ ਬੁਰਾ ਨਹੀਂ ਚਾਹੁੰਦਾ ਗਾ। ਹਾਲੇਲੂਇਆ। ਪਰਮੇਸ਼ਰ ਕੁਛ ਨਹੀਂ ਮੰਗਦਾ, ਉਹ ਕਹਿੰਦਾ ਤੂੰ ਮੂੰਹ ਦਿੱਤਾ ਤੈਨੂੰ ਮੈਂ, ਤੂੰ ਮੇਰੀ ਮਹਿਮਾ ਕਰ। ਹਾਲੇਲੂਇਆ। ਦਿਲ ਦੇ ਨਾਲ ਧੰਨਵਾਦ ਕਰ, ਧੰਨਵਾਦ ਦੀ ਭੇਟ ਚੜਾਉਣੀ ਆ ਪਰਮੇਸ਼ਰ ਨੂੰ ਆਪਾਂ। ਹਾਲੇਲੂਇਆ। ਆਪਣੀ ਜ਼ਿੰਦਗੀ ਛੋਟਾ ਕੰਮ ਕੀਤਾ ਤਾਂ ਵੀ ਧੰਨਵਾਦ ਕਰੋ, ਵੱਡਾ ਤਾਂ ਵੀ ਧੰਨਵਾਦ ਕਰੋ, ਨਹੀਂ ਕੀਤਾ ਤਾਂ ਪਰਮੇਸ਼ਰ ਤੋਂ ਮੰਗੋ, ਪਰਮੇਸ਼ਰ ਜੀ ਆਹ ਮੇਰੀ ਜ਼ਿੰਦਗੀ 'ਚ ਕੰਮ ਨਹੀਂ ਹੁੰਦਾ, ਇਹ ਪਰਮੇਸ਼ਰ ਤੂੰ ਹੀ ਕਰਨਾ ਮੈਂ। ਹਾਲੇਲੂਇਆ। ਕਰਦਾ ਵਾ ਪਰਮੇਸ਼ਰ। ਉਹ ਕਹਿੰਦਾ ਮੈਂ ਤਾਂ ਸੱਚਮੁੱਚ ਪਰਮੇਸ਼ਰ ਕਿਰਪਾਲੂ ਅਤੇ ਦਿਆਲੂ ਪਰਮੇਸ਼ਰ ਹੈ। ਉਹ ਗੁੱਸੇ ਵਿੱਚ ਧੀਰਜੀ, ਉਹ ਗੁੱਸਾ ਉਹਨੂੰ ਆਉਂਦਾ ਹੀ ਨਹੀਂ, ਆਉਂਦਾ ਥੋੜ੍ਹਾ ਥੋੜ੍ਹਾ ਕਰਦਾ, ਗੁੱਸੇ ਵੀ ਹੁੰਦਾ, ਪਰ ਉਹ ਬਾਹਲਾ ਚਿਰ ਨਹੀਂ ਗੁੱਸੇ ਹੁੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੀਆਂ ਆਪਾਂ ਹਦਾਇਤਾਂ ਨਹੀਂ ਤੋੜਨੀਆਂ। ਪਰਮੇਸ਼ਰ ਦੇ ਸੱਚਮੁੱਚ ਜੋ ਪਰਮੇਸ਼ਰ ਨੇ ਆਪਾਂ ਨੂੰ ਡਿਊਟੀਆਂ ਲਾਈਆਂ, ਆਪਾਂ ਡਿਊਟੀਆਂ ਹੀ ਨਿਭਾਉਣੀਆਂ। ਹਾਲੇਲੂਇਆ। ਡਿਊਟੀ ਕੀ ਨਿਭਾਉਣੀ ਆ? ਆਪਾਂ ਘਰੇ ਵੀ ਨਿਭਾਈ ਜਾਂਦੇ ਹਾਂ। ਹਾਲੇਲੂਇਆ। ਕੋਈ ਮਾਂ ਬਣ ਕੇ ਨਿਭਾ ਲਏ, ਕੋਈ ਘਰ ਵਾਲੀ ਬਣ ਕੇ ਨਿਭਾ ਲਏ, ਕੋਈ ਭੈਣ ਬਣ ਕੇ ਨਿਭਾ ਲਏ, ਕੋਈ ਭਰਾ ਬਣ ਕੇ ਨਿਭਾ ਲਏ, ਨਿਭਾਈ ਜਾਂਦੇ ਹਾਂ। ਹਾਲੇਲੂਇਆ। ਇਹ ਵੀ ਡਿਊਟੀਆਂ ਲੱਗੀਆਂ ਵੀਆਂ। ਸੱਚਮੁੱਚ ਆਪਾਂ ਇਹ ਵੀ ਡਿਊਟੀ ਕਰਨੀ ਆ। ਪਰਮੇਸ਼ਰ ਦਾ ਵੀ ਇੱਕ ਦਿਨ ਪਰਮੇਸ਼ਰ ਨੂੰ ਦੇਣਾ ਹੀ ਦੇਣਾ ਵੈ। ਸੱਚਮੁੱਚ ਵੇਖਿਆ ਨਾ ਕਰੋ। ਉੱਦਣ ਸੰਤਾਂ ਨੇ ਕਿਹਾ ਸੀ ਨਾ ਸੱਜੇ ਦੇਖੋ ਨਾ ਖੱਬੇ ਦੇਖੋ, ਜਿਹੜੀਆਂ ਉਹਨਾਂ ਦੇ ਪਰਚਿਆਂ 'ਤੇ ਕਿੰਨੀਆਂ ਚੀਜ਼ਾਂ ਲਿਖੀਆਂ ਸੀਗੀਆਂ, ਕਰਜ਼ੇ ਨੂੰ ਸਾਈਡ 'ਤੇ ਕਰ ਦਿਓ, ਬਿਮਾਰੀ ਸਾਈਡ 'ਤੇ ਕਰ ਦਿਓ, ਨਸ਼ਾ ਖਾਂਦਾ ਕੋਈ ਸਾਈਡ 'ਤੇ ਕਰ ਦਿਓ, ਤੁਹਾਡੇ ਧੀਆਂ ਪੁੱਤ ਵਿਗੜੇ ਉਹਨੂੰ ਸਾਈਡ 'ਤੇ ਕਰ ਦਿਓ। ਹਾਲੇਲੂਇਆ। ਤੁਸੀਂ ਕਰਜ਼ੇ ਦੇ ਉਹਨਾਂ ਨੂੰ ਸਾਈਡ 'ਤੇ ਕਰ ਦਿਓ, ਕੁਛ ਵੀ ਨਹੀਂ ਕੋਈ ਕਰਦਾ ਤਾਂ ਵੀ ਉਹਨੂੰ ਸਾਈਡ 'ਤੇ ਕਰ ਦਿਓ। ਆਪਾਂ ਉਹਨਾਂ ਮਗਰ ਨਹੀਂ ਆਪਦੀ ਜ਼ਿੰਦਗੀ ਖਰਾਬ ਕਰਨੀ, ਆਪਾਂ ਪਾਕ ਰੂਹ ਨੂੰ ਭਾਲਣਾ। ਹਾਲੇਲੂਇਆ। ਪਾਕ ਰੂਹ ਨੂੰ ਮੰਗਣਾ, ਪਾਕ ਰੂਹ ਸਾਡੇ ਅੰਦਰ ਆ। ਜਦੋਂ ਪਾਕ ਰੂਹ ਆਪਣੇ ਅੰਦਰ ਆ ਗਿਆ, ਆਪਣਾ ਗੁੱਸਾ ਠੰਡਾ ਹੋ ਜਾਊ। ਜਦੋਂ ਆਪਣੇ ਬੱਚਿਆਂ 'ਚ ਆ ਗਿਆ, ਉਹਨਾਂ 'ਚ ਨਸ਼ੇ ਨਿਕਲ ਜਾਣਗੇ, ਆਪਣੇ ਆਖੇ ਨਹੀਂ ਕਿਸੇ ਨੇ ਨਸ਼ੇ ਛੱਡਣੇ। ਹਾਲੇਲੂਇਆ। ਜਦੋਂ ਪਾਕ ਰੂਹ ਆਇਆ ਤੇ ਆਪੇ ਨਸ਼ੇ ਉਹਨਾਂ ਦੇ ਅੱਗੇ ਖੜ੍ਹ ਜਾਣਗੇ। ਨਸ਼ਾ ਵੱਡਾ ਵੈ? ਨਹੀਂ ਵੱਡਾ ਗਾ। ਹਾਲੇਲੂਇਆ। ਮੰਗਿਆ ਕਰੋ, ਪ੍ਰਭੂ ਤੂੰ ਮੇਰੇ ਬੱਚਿਆਂ ਦੇ ਅੰਦਰ ਆ, ਤੂੰ ਮੇਰੇ ਪਤੀ ਦੇ ਅੰਦਰ ਆ, ਤੂੰ ਮੇਰੀ ਪਤਨੀ ਦੇ ਅੰਦਰ ਆ। ਜਦੋਂ ਸੱਚਮੁੱਚ ਪਾਕ ਰੂਹ ਆ ਗਿਆ, ਉੱਥੇ ਕੋਈ ਬਿਮਾਰੀ ਨਹੀਂ ਖੜਨੀ। ਹਾਲੇਲੂਇਆ। ਪੈਸਾ ਪਤਾ ਕਿਵੇਂ ਬਣਦਾ? ਆਪਾਂ ਥੋੜ੍ਹੀ ਜਿਹੀ ਡਾਕਟਰਾਂ ਨੂੰ ਜਾਂ ਸਿਆਣਿਆਂ ਨੂੰ ਲੁਟਾਈ ਜਾਣਾ, ਜਾਂ ਇਹ ਆਪਾਂ ਗਲਤ ਕੰਮਾਂ 'ਤੇ ਲਾਈ ਜਾਣਾ, ਨਸ਼ਿਆਂ 'ਤੇ ਲਾਈ ਜਾਣਾ, ਨਹੀਂ ਲਾਉਣਾ ਗਾ। ਹਾਲੇਲੂਇਆ। ਇਹ ਪੈਸੇ ਨਾਲ ਆਪਾਂ ਆਪਦਾ ਘਰ ਵੀ ਚਲਾਉਣੇ ਆ। ਹਾਲੇਲੂਇਆ। ਮਿਹਨਤ ਕਰਕੇ ਸੱਚਮੁੱਚ ਫਿਰ ਪਰਮੇਸ਼ਰ ਵੀ ਮਿਹਨਤ ਹੱਥਾਂ 'ਤੇ ਬਰਕਤ ਦਿੰਦਾ ਵੈ। ਜਦੋਂ ਆਪਾਂ ਸੱਚਮੁੱਚ ਆਪਾਂ ਜੀਵਨ ਪਰਮੇਸ਼ਰ ਨੂੰ ਦਿੰਦੇ ਨੇ, ਜਿੰਨੀ ਮਰਜ਼ੀ ਕਮਾਈ ਕਰੀ ਚੱਲੋ, ਉਹ ਕਮਾਈ ਵੀ ਨਹੀਂ ਖੜ੍ਹਦੇ। ਉਹ ਕਹਿੰਦੇ ਉਹ ਕਾਹਦੇ 'ਚ ਪੈ ਜਾਂਦੀ ਹੈ? ਜਿਹਦੇ ਥੱਲੇ ਗੁਥਲੀ 'ਚ ਮੇਰੂ ਹੋਇਆ ਹੁੰਦਾ ਵੈ। ਜੇ ਆਪਾਂ ਟੁੱਟੀ ਗੁਥਲੀ 'ਚ ਪਾਵਾਂਗੇ, ਉਹ ਪੈਸਾ ਖੜ੍ਹ ਜੂ ਉੱਥੇ? ਉਹ ਕਰਜ਼ਾ ਜਾਊ। ਇਸ ਤਰ੍ਹਾਂ ਹੁੰਦਾ ਵੈ। ਜਦੋਂ ਫਿਰ ਉਹ ਆਪਣੇ ਪੈਸੇ 'ਤੇ ਵੀ ਨਹੀਂ ਬਰਕਤ ਆਉਂਦੀ। ਜਿੰਨਾ ਆਪਾਂ ਕਹਿੰਦੇ ਮੈਂ ਇੰਨੀ ਕਮਾਈ ਕਰਦੀ ਹਾਂ ਜਾਂ ਕਰਦਾ, ਸਾਡੇ ਘਰੇ ਬਰਕਤ ਨਹੀਂ।
ਬਰਕਤ ਜੇ ਆਪਾਂ ਪਰਮੇਸ਼ਰ ਦੀਆਂ ਹਦਾਇਤਾਂ ਤੋੜਦੇ ਹਾਂ, ਉਦੋਂ ਬਰਕਤ ਨਹੀਂ ਆਉਂਦੀ। ਹਾਲੇਲੂਇਆ। ਪਰਮੇਸ਼ਰ ਨੂੰ ਦੇਣਾ ਹੈ, ਆਪਾਂ ਕੀ ਦੇਣਾ ਵਾ? ਉਹਨੂੰ ਤਨ ਮਨ ਦੇਣਾ ਵਾ। ਜੇ ਆਪਣਾ ਤਨ ਇੱਥੇ ਤਾਂ ਆਪਣਾ ਮਨ ਵੀ ਇੱਥੇ ਹੀ ਚਾਹੀਦਾ ਵਾ। ਹਾਲੇਲੂਇਆ। ਸੋਚਾਂ ਨਾ ਸੋਚਿਆ ਕਰੋ, ਉਹਨੂੰ ਕੱਢ ਦਿਆ ਕਰੋ ਜ਼ਿੰਦਗੀ 'ਚ, ਕਿਹਾ ਕਰੋ ਤੂੰ ਨਹੀਂ ਵੱਡੀ, ਮੇਰਾ ਪਰਮੇਸ਼ਰ ਵੱਡਾ। ਇੰਨਾ ਕੁ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਹੀ ਹੈ। ਹਾਲੇਲੂਇਆ। ਅਤੇ ਜਿਹਨੇ ਆਪਾਂ ਨੂੰ ਹੱਥਾਂ ਨਾਲ ਬਣਾਇਆ, ਆਪਦੇ ਹੱਥਾਂ ਨਾਲ ਬਣਾਇਆ, ਆਪਦਾ ਸਾਹ ਵਿੱਚ ਪਾਇਆ ਵਾ, ਉਹ ਆਪਾਂ ਨੂੰ ਐਵੇਂ ਤਾਂ ਨਹੀਂ ਬਰਬਾਦ ਕਰਦਾ। ਹਾਲੇਲੂਇਆ। ਨਹੀਂ ਕਰਦਾ ਗਾ। ਸੱਚਮੁੱਚ ਪਰਮੇਸ਼ਰ ਆਪਣੇ ਨਾਲ ਹੈ। ਪਰਮੇਸ਼ਰ ਕਹਿੰਦਾ ਤੂੰ ਇੱਕ ਕਦਮ ਵਧਾ, ਫਿਰ ਦੋ ਕਦਮ ਮੈਂ ਵਧਾਊਂਗਾ। ਜੇ ਆਪਾਂ ਪੈ ਜਾਂਗੇ ਬੰਦਗੀ ਵਾਲੇ ਦਿਨ, ਮੈਂ ਤਾਂ ਅੱਜ ਪੈ ਗਿਆ, ਮੈਂ ਤਾਂ ਬਿਮਾਰ ਹੋ ਗਈ, ਮੈਥੋਂ ਤਾਂ ਉੱਠਿਆ ਨਹੀਂ ਜਾਂਦਾ, ਫਿਰ ਪਰਮੇਸ਼ਰ ਕਹੂ ਤੂੰ ਪਿਆ ਰਹਿ। ਹਾਲੇਲੂਇਆ। ਫਿਰ ਆਪਾਂ ਕੋਈ ਕੰਮ ਵੀ ਨਾ ਕਰਾਂਗੇ ਅਤੇ ਆਪਾਂ ਪਰਮੇਸ਼ਰ ਦੀ ਬੰਦਗੀ 'ਚ ਨਾ ਜਾਵਾਂਗੇ। ਮੈਂ ਵੀ ਕੱਲ੍ਹ ਦੀ ਬਿਮਾਰ ਸੀ, ਮੈਂ ਤੁਹਾਡੇ ਸਾਹਮਣੇ ਆ ਖੜ੍ਹੀ ਹਾਂ। ਹਾਲੇਲੂਇਆ। ਪਰਮੇਸ਼ਰ ਨੇ ਜੋ ਕੰਮ ਲਾਏ ਉਹ ਕਰਨੇ ਹੀ ਕਰਨੇ, ਚਾਹੇ ਰੋ ਕੇ ਕਰ ਲਓ, ਚਾਹੇ ਹੱਸ ਕੇ ਕਰ ਲਓ। ਫਿਰ ਆਪਾਂ ਹੱਸ ਕੇ ਕਰਾਂਗੇ, ਰੋਣਾ ਕਾਹਤੋਂ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਪਰਮੇਸ਼ਰ ਨੇ ਜੋ ਡਿਊਟੀਆਂ ਲਾਈਆਂ, ਆਪਾਂ ਡਿਊਟੀ ਨਿਭਾਉਣੀ ਹੈ, ਸੱਚੇ ਦਿਲ ਦੇ ਨਾਲ ਨਿਭਾਉਣੀ ਹੈ। ਦਿਲ ਦੇ ਵਿੱਚ ਕਿਸੇ ਲਈ ਈਰਖਾ ਨਹੀਂ ਰੱਖਣਾ, ਕਿਸੇ ਲਈ ਨਫ਼ਰਤ ਨਹੀਂ ਰੱਖਣੀ ਕਿ ਉਹ ਮੈਥੋਂ ਮੂਹਰੇ ਲੰਘ ਗਿਆ, ਮੈਂ ਐਂ ਹੋ ਗਿਆ। ਨਹੀਂ, ਪਰਮੇਸ਼ਰ ਉਹ ਕਹਿੰਦਾ ਪਤਾ ਨਹੀਂ ਮੈਂ ਕਿਹੜੇ ਵੇਲੇ ਉੱਚਿਆਂ ਨੂੰ ਪਿੱਛੇ ਕਰਦੇ ਹਾਂ, ਪਿਛਲਿਆਂ ਨੂੰ ਅੱਗੇ ਕਰਦੇ ਹਾਂ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਦੇ ਹੱਥ ਸਭ ਕੁਛ ਹੈ। ਪਰਮੇਸ਼ਰ ਨੂੰ ਕਿਹਾ ਕਰੋ, ਪਰਮੇਸ਼ਰ ਜੀ ਮੈਂ ਪਿੱਛੇ ਨਹੀਂ ਜਾਣਾ, ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਹਾਲੇਲੂਇਆ। ਮੈਂ ਥੱਲੇ ਨਹੀਂ ਬਹਿਣਾ ਚਾਹੁੰਦੀ, ਮੈਂ ਉੱਚੀ ਹੋਣਾ ਚਾਹੁੰਦੀ ਹਾਂ। ਪਰਮੇਸ਼ਰ ਤੂੰ ਹੀ ਕਰ ਸਕਦਾ ਮੈਂ। ਹਾਲੇਲੂਇਆ। ਉਹ ਕਹਿੰਦਾ ਜਿਹੜਾ ਆਪਦੇ ਆਪ ਕਹੇ ਮੈਂ ਉੱਚਾ, ਉਹਨੂੰ ਮੈਂ ਨੀਵਾਂ ਵੀ ਕਰ ਦਿੰਦਾ ਹੁੰਦਾ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਉੱਚੇ ਹੀ ਰਹਿਣਾ। ਆਪਾਂ ਨੂੰ ਪਰਮੇਸ਼ਰ ਨੇ ਚੁਣਿਆ ਵੈ। ਕਿੰਨੀ ਦੁਨੀਆ ਔਖੀ, ਆਪਾਂ ਨੂੰ ਪਰਮੇਸ਼ਰ ਨੇ ਚੁਣਿਆ ਵੈ, ਚੁਣ ਕੇ ਇਸ ਜਗ੍ਹਾ 'ਤੇ ਲੈ ਕੇ ਆਂਦਾ ਵੈ। ਅਤੇ ਪਰਮੇਸ਼ਰ ਕੀ ਕਹਿੰਦਾ, ਇੱਕ ਦਿਨ ਮੈਨੂੰ ਦੇ ਕੇ ਦੇਖ, ਇੱਕ ਦਿਨ ਮੈਨੂੰ ਦੇ ਕੇ ਦੇਖ, ਮੇਰੀ ਬੰਦਗੀ 'ਚ ਇੱਕ ਦਿਨ ਬਹਿ ਕੇ ਦੇਖ, ਜੇ ਮੈਂ ਤੇਰੇ ਨਾ ਕੰਮ ਕੀਤੇ ਤਾਂ ਤੂੰ ਮੈਨੂੰ ਫੇਰ ਕਹਿਣਾ। ਹਾਲੇਲੂਇਆ।